ਗਿਆ ਹੈ ਖਿਡਾਰੀਆਂ ਦਾ। ਤਾਂ ਦਸਤਾਰਾਂ ਸਜਾ ਕੇ ਦੱਸਦੇ ਕਿ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ ਗਿਆ ਹੈ ਔਰ ਖਿਡਾਰੀਆਂ ਦੇ ਨਾਲ ਪਰਿਵਾਰ ਤਾਂ ਹਰਮੰਦਰ ਸਾਹਿਬ ਪਹੁੰਚੇ ਨੇ ਔਰ ਅਜੇ ਨਤਮਸਤਕ ਹੋਣਾ ਹੈ, ਯਾਨੀ ਕਿ ਹਰਮੰਦਰ ਸਾਹਿਬ ਚ ਅਜੇ ਮੱਥਾ ਟੇਕਣਾ ਹੈ ਖਿਡਾਰੀਆਂ ਨੇ, ਪਰ ਦਸਤਾਰਾਂ ਸਜਾ ਕੇ ਗੁਰੂ ਘਰ ਦੇ ਵਿੱਚ ਪਹੁੰਚੇ ਨੇ, ਇਹ ਜਾਣਕਾਰੀ ਮਿਲ ਰਹੀ ਹੈ। ਤਾਂ ਬ੍ਰੌਂਜ਼ ਮੈਡਲ ਜਿੱਤ ਕੇ ਕੱਲ ਹੀ ਭਾਰਤ ਪਹੁੰਚੀ ਹੈ ਟੀਮ। ਇਹ ਮੈਡਲ ਦੇਸ਼ ਵਾਸੀਆਂ ਨੂੰ ਸਮਰਪਿਤ ਹੈ। ਹਰਮਨਪ੍ਰੀਤ ਨੇ ਕੱਲ ਏਅਰਪੋਰਟ ਤੇ, ਦਿੱਲੀ ਏਅਰਪੋਰਟ ਤੇ ਕਿਹਾ ਸੀ। ਹਾਲਾਂਕਿ ਬਰਸਾਤ ਪੈ ਰਹੀ ਹੈ ਅੱਜ। ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਅੰਮ੍ਰਿਤਸਰ ਦੇ ਵਿੱਚ ਪੈ ਰਹੀ ਹੈ, ਅੰਮ੍ਰਿਤਸਰ ਦੇ ਵਿੱਚ ਵੀ ਔਰ ਬਾਕੀ ਹੋਰ ਥਾਵਾਂ ਤੇ ਵੀ ਰਾਤ ਤੋਂ ਹੀ ਬਰਸਾਤ ਪੈ ਰਹੀ ਹੈ। ਮੌਸਮ ਵੀ ਸੁਹਾਵਣਾ ਹੋਇਆ ਹੈ, ਢੋਲ ਦੀ ਥਾਪ ਵੀ ਦੇ ਖਿਡਾਰੀਆਂ ਦਾ। ਔਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਦਸਤਾਰਾ ਸਜਾ ਕੇ ਹਾਕੀ ਖਿਡਾਰੀ ਪਹੁੰਚੇ ਨੇ Sri Darbar Sahib, ਹਰਮੰਦਰ ਸਾਹਿਬ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਮੱਥਾ ਟੇਕਣਾ ਹੈ, ਅਜੇ ਨਤਮਸਤਕ ਹੋਣਾ ਹੈ।
ਸਾਹਮਣੇ ਕਰਾਇਆ Photo group.
SGPC ਦੇ ਜਿਹੜੇ ਮੈਂਬਰ ਨੇ, ਉਹ ਨਾਲ ਮੌਜੂਦ ਨਜ਼ਰ ਆ ਰਹੇ ਨੇ।
ਆਓ ਜੀ, ਆਓ ਆਓ। ਹਰਮਨ ਜੀ, ਜੋੜ ਦਿਓ ਹੱਥ, ਹੱਥ ਜੋੜ ਦਿਓ ਜੀ। ਆ ਜਾਓ ਜੀ, ਆ ਜਾਓ, ਆਓ ਸਾਹਮਣੇ ਸਾਹਮਣੇ ਗਰੁੱਪ ਫੋਟੋ ਕਰਾ ਦਿਓ। ਆਓ ਜੀ।
ਠੀਕ ਹੈ, ਆਪੇ ਰੂਬੀ ਭਾਈ ਕਰਾ ਦਿਓ ਯਾਰ। ਇੱਕ ਮੇਰਾ
ਚਲੋ ਧੱਕੇ ਨਾ, ਪਿਆਰ ਨਾਲ ਬਸ।
ਇਹ ਰੂਬੀ ਭਾਈ ਦਾ ਅਰੇਂਜਮੈਂਟ ਵਧੀਆ।
ਆਓ ਰੂਬੀ ਭਾਈ, ਸਾਹਮਣੇ।
ਪਿਆਰ ਨਾਲ, ਪਿਆਰ ਨਾਲ। ਪਿੱਛੇ ਪਿੱਛੇ, ਕੈਮਰੇ ਪਿੱਛੇ, ਕੈਮਰੇ ਪਿੱਛੇ ਨਾ ਕਰੋ ਯਾਰ। ਪਲੇਅਰ ਆ ਲੈਂਦੇ ਯਾਰ, ਪਲੇਅਰ ਤੇ ਆ ਲੈਂਦੇ, ਪਿੱਛੇ ਹੋ ਯਾਰ।
ਭਾਈ, ਪਲੇਅਰ ਲੰਘ ਲੈਂਦੇ ਹੋ।
ਪਿੱਛੇ ਹੋ।
ਇੱਕ ਮਿੰਟ, ਮੱਥਾ ਟੇਕਣਾ ਲਓ, ਮੱਥਾ ਟੇਕਣਾ। ਪਿੱਛੇ ਹੋਣਗੇ ਸਾਰੇ, ਇੱਕ ਮਿੰਟ ਸੈੱਟ ਕਰ ਲਾ ਲੈਂਦੇ ਤੁਸੀਂ।
ਕਰ ਦਿੰਦੇ, ਕਰ ਦਿੰਦੇ।
ਉਹ ਪਤਾ ਤੁਹਾਨੂੰ ਤੁਸੀਂ ਆਈ ਦੇ ਜੇ।
ਪਿੱਛੇ ਹੋ।
ਉਹ ਆਪੇ ਕਰਵਾ
ਯਾਰ, ਪਿੱਛੇ ਆ ਜਾਓ। ਹਾਂ ਭਾਈ, ਤੁਹਾਡਾ ਸਾਰਿਆਂ ਦਾ ਐਂਗਲ ਬਣ ਜੂ।
ਕੀ ਕਰੀ ਜਾਂਦੇ? ਸਾਰਿਆਂ ਨੂੰ ਕਰਾਓ ਨਾ। ਕਰ ਲਓ, ਕਰ ਲਓ, ਕਰ ਲਓ।
ਗੱਲ ਕਰਦੇ ਹੁੰਦੇ।
ਚਲੋ ਭਾਜੀ, ਕਰਾ ਰਹੇ ਯਾਰ, ਥੋੜੀ ਜਗ੍ਹਾ ਦੇ ਦਿਓ ਮੈਨੂੰ ਵੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੱਥ ਜੋੜ ਕੇ ਕਰਾ ਦਿਓ।
ਯਾਰ ਮੈਂ
ਹੱਥ ਜੋੜੋ ਹਰਮਨ ਜੀ।
ਯਾਰ, ਥੋੜੀ ਜਗ੍ਹਾ ਮੈਨੂੰ ਵੀ ਦਿਓ।
ਇੱਕ ਮਿੰਟ, ਇੱਕ ਮਿੰਟ, ਠਹਿਰੋ, ਇੱਕ ਮਿੰਟ ਠਹਿਰੋ।
ਆਇਆ ਥੱਲੇ ਥੱਲੇ ਆਇਆ, ਥੱਲੇ ਆਇਆ।
ਸਾਰੇ ਇਹਨੇ ਖਿਲਾਰ ਦਿਓ ਨਾ, ਸਾਰੇ ਇਹਨੇ ਖਿਲਾਰ ਦਿਓ ਇੱਕ ਇੱਕ। ਰੂਬੀ ਭਾਈ, ਸਾਹਮਣੇ ਕਰਿਓ ਜਰਾ ਨਾਲ।
ਇੱਕ ਇੱਕ ਗਰੁੱਪ
ਗਰੁੱਪ ਗਰੁੱਪ ਇੱਥੇ ਨਾਲ ਹੋ।
ਤੁਹਾਡੀ ਕੇ ਜ਼ਿਆਦਾ ਹੋਣਾ।
ਰੂਬੀ ਜੀ, ਰੂਬੀ ਜੀ, ਰੂਬੀ ਜੀ।
ਸਾਰੇ ਟੀਮ ਵਾਲੇ ਬੰਦੇ ਆਏ।
ਸਾਹਮਣੇ ਕਰਾਇਆ ਫੋਟੋ ਗਰੁੱਪ।
ਓਏ ਆ ਤੇ ਕਰ ਲਈ ਸ਼ਾਟਸ। ਆਓ ਜੀ, ਆਓ ਆਓ। ਹਰਮਨ ਜੀ, ਜੋੜ ਦਿਓ ਹੱਥ, ਹੱਥ ਜੋੜ ਦਿਓ ਜੀ।
ਆ ਜਾਓ ਜੀ, ਆ ਜਾਓ, ਆਓ ਸਾਹਮਣੇ ਸਾਹਮਣੇ ਗਰੁੱਪ ਫੋਟੋ ਕਰਾ ਲਓ।
ਠੀਕ ਹੈ, ਆਪੇ ਰੂਬੀ ਭਾਈ ਕਰਾ ਦਿਓ ਯਾਰ। ਇੱਕ ਮੇਰਾ
ਧੱਕੇ ਨਾ, ਪਿਆਰ ਨਾਲ ਬਸ।
ਇਹ ਰੂਬੀ ਭਾਈ ਦਾ ਅਰੇਂਜਮੈਂਟ ਵਧੀਆ।
ਆਓ ਰੂਬੀ ਭਾਈ, ਸਾਹਮਣੇ।
ਪਿਆਰ ਨਾਲ, ਪਿਆਰ ਨਾਲ। ਪਿੱਛੇ ਕੈਮਰੇ ਪਿੱਛੇ
ਭਾਈ ਪਲੇਟ ਲੰਘ ਲੈਂਦੇ ਹੋ।
ਇੱਕ ਮਿੰਟ, ਮੱਥਾ ਟੇਕਣਾ, ਮੱਥਾ ਟੇਕਣਾ।
ਰੂਬੀ ਭਾਈ, ਸਾਹਮਣੇ ਕਰਿਓ ਜਰਾ ਨਾਲ।
ਇੱਕ ਇੱਕ ਗਰੁੱਪ। ਰੂਬੀ ਭਾਈ ਦਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ ਭਾਜੀ, ਇੱਕ ਮਿੰਟ, ਮੋਬਾਈਲ ਪਲੀਜ਼, ਥੋੜਾ ਜਿਹਾ ਪਲੀਜ਼, ਰਿਕੁਐਸਟ। ਇੱਕ ਮਿੰਟ, ਇੱਕ ਮਿੰਟ।
ਓਏ ਤੁਹਾਨੂੰ ਧਿਆਨ ਨਾਲ, ਧਿਆਨ ਨਾਲ ਵੀਰ, ਧਿਆਨ ਨਾਲ ਡਿੱਗਣਾ।
ਰੂਬੀ ਭਾਈ, ਸਾਹਮਣੇ ਕਰਿਓ ਜਰਾ ਨਾਲ।
ਇੱਕ ਇੱਕ ਗਰੁੱਪ। ਰੂਬੀ ਭਾਈ ਦਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ ਭਾਜੀ, ਇੱਕ ਮਿੰਟ, ਮੋਬਾਈਲ ਪਲੀਜ਼, ਥੋੜਾ ਜਿਹਾ ਪਲੀਜ਼, ਰਿਕੁਐਸਟ। ਇੱਕ ਮਿੰਟ, ਇੱਕ ਮਿੰਟ।
ਓਏ ਤੁਹਾਨੂੰ ਧਿਆਨ ਨਾਲ, ਧਿਆਨ ਨਾਲ ਵੀਰ, ਧਿਆਨ ਨਾਲ ਡਿੱਗਣਾ।
ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਹਾਕੀ ਟੀਮ ਪਹੁੰਚੀ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ। ਮੇਰੇ ਸਹਿਯੋਗੀ ਰਾਜੀਵ ਮੌਜੂਦ ਨੇ। ਰਾਜੀਵ, ਤਸਵੀਰਾਂ ਅਸੀਂ ਵੇਖ ਪਾ ਰਹੇ ਹਾਂ ਹਰਮੰਦਰ ਸਾਹਿਬ ਦੇ ਪਰਿਕਰਮਾ ਦੇ ਵਿੱਚ ਜਦੋਂ ਐਂਟਰ ਹੋਈ ਹੈ ਹਾਕੀ ਟੀਮ ਔਰ ਦਸਤਾਰਾਂ ਸਜਾਈਆਂ ਹੋਈਆਂ ਨੇ ਸਾਰੇ ਹੀ ਖਿਡਾਰੀਆਂ ਨੇ। ਹੁਣ ਕੀ ਕੁਝ ਅਪਡੇਟ ਹੈ, ਕਿ ਮੱਥਾ ਟੇਕ ਲਿਆ ਹੈ ਔਰ ਕੀ ਕੁਝ ਪ੍ਰੋਗਰਾਮ ਹੈ ਹੋਰ?
ਬਿਲਕੁਲ ਗੁਰਜੋਤ, ਜਿਹੜੀ ਹਾਕੀ ਟੀਮ ਹੈ, ਕਿਉਂਕਿ ਕੱਲ ਦਿੱਲੀ ਜਦੋਂ ਪਹੁੰਚੀ ਉੱਥੇ ਸਵਾਗਤ ਹੋਇਆ, ਤਾਂ ਅੱਜ ਸਵੇਰ ਵੇਲੇ ਹਾਲਾਂਕਿ ਬਰਸਾਤ ਬਹੁਤ ਜ਼ਿਆਦਾ ਸੀ ਅੰਮ੍ਰਿਤਸਰ ਦੇ ਵਿੱਚ ਔਰ ਜਦੋਂ ਹਰਮੰਦਰ ਸਾਹਿਬ ਦਰਸ਼ਨ ਕੀਤੇ ਗਏ ਉਸ ਵੇਲੇ ਵੀ ਹਲਕੀ ਬਰਸਾਤ ਜਿਹੜੀ ਹੈ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪਲੇਅਰ ਜਿਹੜੇ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਦਸਤਾਰਾਂ ਸਜਾ ਕੇ ਪਹੁੰਚੇ ਨੇ, ਕਿਉਂਕਿ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ ਇਹ ਸਾਰੇ ਜਿਹੜੇ ਖਿਡਾਰੀ। ਤਾਂ ਹਰਮੰਦਰ ਸਾਹਿਬ ਵਾਹਿਗੁਰੂ ਦਾ ਸ਼ੁਕਰਾਨਾ ਜਿਹੜਾ ਇਹਨਾਂ ਵੱਲੋਂ ਅੱਜ ਕੀਤਾ ਜਾਣਾ ਹੈ। ਤਾਂ ਹਰਮੰਦਰ ਸਾਹਿਬ ਦੇ ਅੰਦਰ ਇਸ ਵੇਲੇ ਇਹ ਮੱਥਾ ਟੇਕਣ ਦੇ ਲਈ ਪਹੁੰਚੇ ਨੇ। ਉਸ ਤੋਂ ਬਾਅਦ ਕਿਉਂਕਿ ਕੁਝ ਪਲੇਅਰ ਅੰਮ੍ਰਿਤਸਰ ਦੇ ਨਾਲ ਸੰਬੰਧ ਰੱਖਦੇ ਨੇ, ਕੁਝ ਜਲੰਧਰ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਨੇ, ਤਾਂ ਇਸ ਕਰਕੇ ਮੱਥਾ ਟੇਕਣ ਤੋਂ ਬਾਅਦ ਇਹ ਆਪਣੇ ਆਪਣੇ ਘਰਾਂ ਦੇ ਲਈ ਰਵਾਨਾ ਹੋਣਗੇ। ਤਾਂ ਹਵਾਈ ਅੱਡੇ ਤੇ ਗਰਮਜੋਸ਼ੀ ਦੇ ਨਾਲ ਇਹਨਾਂ ਖਿਡਾਰੀਆਂ ਦਾ ਜਿਹੜਾ ਸਵਾਗਤ ਹੈ ਉਹ ਕੀਤਾ ਗਿਆ। ਵੱਖ-ਵੱਖ ਜਿਹੜੇ ਸਿਆਸਤਦਾਨ ਨੇ ਉਹ ਪਹੁੰਚੇ ਔਰ ਪੰਜਾਬ ਸਰਕਾਰ ਵੱਲੋਂ ਦੋ ਕੈਬਨਿਟ ਮੰਤਰੀ ਜਿਹੜੇ ਨੇ ਜੋ ਅੰਮ੍ਰਿਤਸਰ ਦੇ ਨਾਲ ਸੰਬੰਧ ਰੱਖਦੇ ਨੇ, ਹਰਭਜਨ ਸਿੰਘ ਗੀਟੀ ਔਰ ਕੁਲਦੀਪ ਧਾਲੀਵਾਲ, ਉਹ ਵੀ ਅੱਜ ਜੋ ਹੈ ਸਵਾਗਤ ਦੇ ਲਈ ਪਹੁੰਚੇ ਸੀ। ਤਾਂ ਹੁਣ ਖਿਡਾਰੀ ਇਸ ਵੇਲੇ ਹਰਿਮੰਦਰ ਸਾਹਿਬ ਦੇ ਅੰਦਰ ਜੋ ਹੈ ਦਰਸ਼ਨ ਕਰਨ ਦੇ ਲਈ ਗਏ ਨੇ, ਤਾਂ ਕੁਝ ਦੇਰ ਬਾਅਦ ਉਹ ਬਾਹਰ ਆਉਣਗੇ ਤਾਂ ਐਸਜੀਪੀਸੀ ਵੱਲੋਂ ਵੀ ਉਹਨਾਂ ਨੂੰ ਜੋ ਸਨਮਾਨ ਹੈ ਉਹ ਦਿੱਤਾ ਜਾ ਸਕਦਾ। ਉਸ ਤੋਂ ਬਾਅਦ ਉਹ ਆਪਣੇ ਆਪਣੇ ਘਰਾਂ ਦੇ ਲਈ ਰਵਾਨਾ ਹੋਣਗੇ। ਜੀ ਗੁਰਜੋਤ।
ਇਸ ਤੋਂ ਇਲਾਵਾ ਸਾਰੇ ਖਿਡਾਰੀਆਂ ਦੇ ਪਰਿਵਾਰ ਵੀ ਨਾਲ ਮੌਜੂਦ ਨੇ, ਰਾਜੀਵ?
ਬਿਲਕੁਲ, ਕਿਉਂਕਿ ਹਵਾਈ ਅੱਡੇ ਤੇ ਸਵੇਰ ਤੋਂ ਹੀ ਜਿਹੜੀ 7 ਵਜੇ ਦੇ ਲਗਭਗ ਫਲਾਈਟ ਪਹੁੰਚਣੀ ਸੀ ਔਰ ਪਰਿਵਾਰ 6 ਵਜੇ ਹੀ ਹਵਾਈ ਅੱਡੇ ਤੇ ਪਹੁੰਚ ਚੁੱਕੇ ਸੀ। ਔਰ ਜੇਕਰ ਅਸੀਂ ਕੈਪਟਨ ਹਰਮਨਪ੍ਰੀਤ ਦੀ ਗੱਲ ਕਰੀਏ ਤਾਂ ਉਹਨਾਂ ਦੇ ਪਿਤਾ, ਉਹਨਾਂ ਦੇ ਹੋਰ ਜਿਹੜੇ ਰਿਸ਼ਤੇਦਾਰ ਨੇ ਔਰ ਹਰ ਕੋਈ ਖੁਸ਼ ਨਜ਼ਰ ਆ ਰਿਹਾ ਸੀ ਕਿ ਹਾਕੀ ਟੀਮ ਜਿਹੜੀ ਹੈ back to back bronze medal ਜਿਹੜਾ ਜਿੱਤ ਕੇ ਵਾਪਸ ਪਰਤੀ ਹੈ। ਔਰ ਇਸ ਤੋਂ ਇਲਾਵਾ ਜੇਕਰ ਕਿਉਂਕਿ ਹਰਮਨਪ੍ਰੀਤ ਡੀਐਸਪੀ ਵੀ ਨੇ ਪੰਜਾਬ ਪੁਲਿਸ ਦੇ ਵਿੱਚ, ਤਾਂ ਬਹੁਤ ਸਾਰੇ ਖਿਡਾਰੀ ਜਿਹੜੇ ਕਿ ਰਹੇ ਨੇ, ਹਰ ਸਿੰਘ ਮੰਡੇਰ ਜੋ ਕਿ ਡੀਸੀਪੀ ਨੇ ਅੰਮ੍ਰਿਤਸਰ ਦੇ, ਇਸ ਤੋਂ ਇਲਾਵਾ ਪ੍ਰਗਟ ਸਿੰਘ ਜੋ ਕਿ ਭਾਵੇਂ ਕਾਂਗਰਸ ਦੇ ਨਾਲ ਸੰਬੰਧ ਰੱਖਦੇ ਨੇ, ਤਾਂ ਬਹੁਤ ਸਾਰੇ ਜਿਹੜੇ ਸਾਬਕਾ ਹਾਕੀ ਖਿਡਾਰੀ ਨੇ, ਜਿਹੜੇ ਸਾਬਕਾ ਓਲੰਪੀਅਨ ਨੇ, ਉਹ ਵੀ ਸਵਾਗਤ ਦੇ ਲਈ ਪਹੁੰਚੇ ਸੀ। ਤਾਂ ਹੁਣ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜੇ ਖਿਡਾਰੀ ਨੇ ਪਹਿਲਾਂ ਹਵਾਈ ਅੱਡੇ ਤੋਂ ਸਵਾਗਤ ਕਰਨ ਤੋਂ ਬਾਅਦ ਸਿੱਧਾ ਦਰਬਾਰ ਸਾਹਿਬ ਪਹੁੰਚੇ ਨੇ, ਕਿਉਂਕਿ ਹਰ ਕਿਸੇ ਦੀ ਇੱਕ ਤਾਂਘ ਹੁੰਦੀ ਹੈ ਕਿ ਜੇਕਰ ਇੰਨੇ ਵੱਡੇ ਮੁਕਾਮ ਤੇ ਕੋਈ ਪਹੁੰਚਿਆ ਤਾਂ ਉਸ ਦੇ ਲਈ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜਾਵੇ। ਤਾਂ ਇਹੀ ਕਾਰਨ ਹੈ ਕਿ ਪਲੇਅਰ ਜਿਹੜੇ ਨੇ ਉਹ ਘਰ ਜਾਣ ਤੋਂ ਪਹਿਲਾਂ ਗੁਰੂ ਘਰ ਵਿੱਚ ਪਹੁੰਚੇ ਨੇ ਔਰ ਇੱਥੇ ਮੱਥਾ ਟੇਕਣ ਤੋਂ ਬਾਅਦ ਉਹ ਆਪਣੇ ਆਪਣੇ ਘਰਾਂ ਦੇ ਲਈ ਰਵਾਨਾ ਹੋ ਜਾਣਗੇ। ਜੀ।
ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰਾਜੀਵ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੇ ਔਰ ਹੁਣ ਅੰਦਰ ਗਏ ਹੋਏ ਨੇ ਦਰਬਾਰ ਸਾਹਿਬ ਦੇ ਵਿੱਚ, ਉੱਥੇ ਮੱਥਾ ਟੇਕਿਆ ਜਾ ਰਿਹਾ।
ਭਾਜੀ, ਇੱਕ ਮਿੰਟ, ਮੋਬਾਈਲ ਪਲੀਜ਼ ਥੋੜਾ ਜਿਹਾ, ਪਲੀਜ਼।